ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ ਟੈਰਰ ਆਰਗੇਨਾਈਜੇਸ਼ਨਸ ਐਸਫਜ ਸਿਕਸ ਫਰ ਜਸਟਿਸ ਐਂਡ ਡਕੀ ਬਬਰ ਖਾਲਸਾ ਇੰਟਰਨੈਸ਼ਨਲ ਦੇ ਸੱਤ ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ ਤਾਂ ਇਹਦੇ ਵਿੱਚ 23 ਨੂੰ 2025 ਨੂੰ ਜਿਹੜੀ ਦਰਮਿਆਨੀ ਰਾਤ ਹੈ 3 اور 24 نو ਦੀ ਜਿਹੜੀ ਦਰਮਿਆਨੀ ਰਾਤ ਹੈ ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ ਤਾਂ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ ਅਛਲੇਸ਼ਵਰ ਮੰਦਿਰ ਜਿੱਥੇ ਹੈਗਾ ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਸਾ ਜਿੰਦਾਬਾਦ ਔਰ ਐਸਫਜੀ ਦੇ ਨਾਰੇ ਲਿਖੇ ਗਏ ਸੀਗੇ ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਆ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ ਇੱਕ ਰੰਗਨੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ ਤਾਂ ਪੁਲਿਸ ਉਹਨੂੰ ਤਫਤੀਸ਼ ਕਰਨ ਲੱਗ ਪਈ ਐਂਡ ਵੈਨ ਇਨਵੈਸਟੀਗੇਸ਼ਨ ਵਾਸ ਅੰਡਰ ਵੇ अगेन ਇਹਦੇ ਵਿੱਚ 39 2025 ਨੂੰ ਮਤਲਬ ਕਰੀਬਨ ਇੱਕ ਹਫਤਾ ਬਾਅਦ ਜਿਹੜਾ ਆਰਆਰ 바ਵਾ ਕਾਲਜ ਹੈ ਬੜਾ ਮਸ਼ਹੂਰ ਇੱਥੇ ਹੈਗਾ ਬਟਾਲੇ ਦੇ ਵਿੱਚ ਉਹਦੀ ਕੰਦਾਂ ਤੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਸੀਗੀ ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ ਜਦੋਂ ਉੱਥੇ ਉਹ ਲਿਖਿਆ ਗਿਆ ਉਹਦੀ ਜਿਹੜੀ ਵੀਡੀਓ ਹੈ ਜਿਹੜਾ ਟੈਰਰਿਸਟ ਗੁਰਪ੍ਰਤਵੰਤ ਪੰਨੂ ਹੈ ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ ਇੱਕ ਵੀਡੀਓ ਵੀ ਪਾਈ ਉਹਦੇ ਵਿੱਚ ਹੀ ਟੂਕ ਦਾ ਰਿਸਪੌਂਸਿਬਿਲਟੀ ਆਫ ਦਾ ਇਨਸੀਡੈਂਟ ਉਹਨੇ ਉਸ ਦੀ ਜ਼ਿੰਮੇਵਾਰੀ ਲਈ ਅਨ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ 메ਨ ਸ਼ਹਿਰ ਚ ਹੋਇਆ ਉਸ ਤੋਂ ਬਾਅਦ ਅ ਇਸ ਚੀਜ਼ ਦੀ ਸੀਰੀਅਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵੀਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ ਡੀਐਸਪੀ ਸਿਟੀ ਸੇਕੇ ਸੀਆਈਏ ਇਨਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ ਸਾਡੇ ਐਸਐਚਓ ਸਿਟੀ ਇਹ ਵੀ ਸ਼ਾਮਲ ਸੇਕੇ ਤਾਂ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲੂਆਂ ਤੇ ਕੰਮ ਕਰਦੇ ਹੋਏ ਬੋਥ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ ਤਾਂ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ ਤਾਂ ਗਾਂ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ 7 ਬੰਦੇ ਫੜੇ ਗਏ ਸੋ ਜਦੋਂ ਬੰਦੇ ਫੜੇ ਗਏ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਛਵੀ ਕੁਐਸਚਨਿੰਗ ਹੋਈ ਤਾਂ ਇਹਨਾਂ ਨੇ ਇਹ ਡਿਸਕਲੋਜ਼ ਕਰਤਾ ਇੱਕ ਅਭੇ ਪ੍ਰਤਾਪ ਸਿੰਘ ਹੈ ਉਰੁਪਰਾਜਾ ਹੈ ਰੁਵਾਲ ਜੋ ਕਿ ਆਰਮੀਨੀਆ ਦੇਸ਼ ਦੇ ਵਿੱਚ ਹੈ ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕੈਨ ਤੇ ਕੀਤਾ ਸੀਗਾ ਹੀ ਇਜ਼ ਦਾ ਸੇਮ ਪਰਸਨ ਜਿਹੜਾ ਇੱਕ ਗ੍ਰੇਨੀਟ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ ਤਾਂ ਇਸ ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ 14000 ਰੁਪਏ ਜਮ੍ਹਾਂ ਕਰਤੇ ਸੀਗੇ ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਤਾ ਸੀਗਾ ਬਾਕੀ ਇਹਨਾਂ ਨੇ ਕੁਝ ਆਪਸ ਵਿੱਚ ਡਿਸਟ੍ਰਿਬਿਊਟ ਕਰ ਲਿਆ सो सो फार वी हैव अरेस्टेड सैवन पीपल एक आशु मसी है एक हरप्रीत सिंह है रिंकू है जॉर्ज उर्फ मनी है विकी है शमशेर उर्फ शेरा है सोरो पुत्र कुलवंत है इन्हों प्रॉपर डिटेल्स प्रेस नोट प्रैसनोट है एंड इस तो अलावा भी ये तीन होर दोषी है जे असी नामजद करते है उन्होंने मैं आइडेंटिटी डिसक्लोज नहीं करना चाहना ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ 7 ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ ਤਾਂ ਇਹਦੇ ਵਿੱਚ ਜਿਹੜੀ ਇੱਕ ਵੱਡਾ ਛੜੀਯੰਤਰ ਸੀਗਾ ਇੱਕ ਵੱਡੀ ਕਾਂਸਪੀਰੇਸੀ ਸੀਗੀ ਤਾਂ ਉਹ ਅਸੀਂ ਉਹਦਾ ਪਰਦਾ ਫਾਸ਼ ਹੋਇਆ ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ ਹੈਗੇ ਨੇ ਦੇ ਆਰ ਦਾ ਫਰਸਟ ਟਾਈਮ ਅਕਿਊਜ਼ ਯਾਨੀ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਅਵਜ਼ ਰਿਕਰੂਟ ਕਰ ਰਹੇ ਸੀਗੇ ਤਾਂ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡੂਲ ਨੂੰ ਬਸਟ ਕਰਤਾ ਸੋ ਥੈਟ ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫॉर ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ ਉਹਨਾਂ ਨੂੰ ਅਸੀਂ ਰੋਕਤਾ ਸਰ ਇਹਨਾਂ ਦੀ ਏਜ ਕਿੰਨੀ ਹੈ ਸਾਰਿਆਂ ਨੂੰ ਲੱਗਦਾ ਨਹੀਂ ਕਿ ਸਿਰਫ ਪੈਸੇ ਕਰਕੇ ਇਹ ਮਤਲਬ ਕਿ ਇੰਚ ਫਸੇ ਆ ਕਿਉਂਕਿ ਜੇ ਖਾਲਿਸਤਾਨ ਜਿੰਦਾਬਾਦ ਦੀ ਗੱਲ ਕਰੀਏ ਇਹ ਕੈਮਰਾ ਤੇ ਵਿਖਾਏ ਗਏ ਸਾਰੇ ਕਟਿੰਗ ਜੀ ਆਏ ਹਾਲਾ ਕਿ ਉਹਨੇ ਮੁੱਢੇ ਕੋਸ਼ਿਓਂ ਹਰੂੰ ਦੇਖਾ ਹਸਤਾਨ ਨੇ ਨਹੀਂ ਇਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸ ਰਹਾ ਸੀਗਾ ਕਿ ਇੱਕ ਪ੍ਰਾਇਮਰੀ ਜਿਹੜਾ ਮੋਟੋ ਹੈ ਉਹ ਪੈਸੇ ਵੀ ਟ੍ਰਾਂਸਫਰ ਹੋਏ ਹੈ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਉਹ ਸਾਰੀ ਚੀਜ਼ਾਂ ਐਸਟੈਬਲਿਸ਼ ਹੋਈਆਂ ਹਨ ਤਾਂ ਕਿਤੇ ਨਾ ਕਿਤੇ ਪੈਸਾ ਵੀ ਇਹਦੇ ਵਿੱਚ ਪ੍ਰੋਪਰ ਇੱਕ ਮੋਟਿਵ ਹੈ ਏਜ ਕਿਹਦੀ ਸਰ ਇਹ ਏਜ ਇਹਨਾਂ ਦੀ ਮਤਲਬ 20 ਤੋਂ 25 ਸਾਲ ਦੇ ਦਰਮਿਆਨ ਇਸ ਜਿਹੜੀ ਇਹਨਾਂ ਦੀ ਆਪ ਕੋਈ ਚੇਨ ਕਿਸ ਤਰ੍ਹਾਂ ਸ਼ੁਰੂ ਹੋਈ ਆ ਆ ਬੇਸਿਕਲੀ ਇੱਕ ਜਿਹੜਾ ਅਜੇ ਨਾਮ ਕਰਕੇ ਇੱਕ ਇੱਕ ਬੰਦਾ ਹੈ ਜਿਹਦਾ ਜਿਹੜਾ ਰਾਜਾ ਹੈਰੋਵਾਲ ਹੈ ਉਹਦੇ ਨਾਲ ਟੱਕ ਸੀਗਾ ਸੋ ਮੈਨ ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਸੀਗੇ ਫਿਰ ਆ ਜਿਹੜੇ ਬਾਕੀ ਬੰਦੇ ਹੈ ਇਹ ਉਹਦਾ ਫਰਦਰ ਫਰੈਂਡ ਸਰਕਲ ਹੈ ਅਸਲਾ ਇਹਨਾਂ ਦੇ ਕੋਲ ਜਾਂ ਕੋਈ ਨਹੀਂ ਨਹੀਂ ਅਸਲ ਸਰਵਾ ਜਮੀਨ ਗਾਉਣ ਕੀ ਨਾਰਮਲ ਹੰਬਲ ਬੈਕਗਰਾਉਂਡ ਤੋਂ ਆਏ ਹੈ ਸਾਰੇ ਹੈ ਪੜਦੇ ਪੜੇ ਨਹੀਂ ਆ ਸਾਰੀ ਡਿਟੇਲਸ ਜਿਹੜੀ ਹੈਗੀ ਅਬਾਊਟ ਅਕਿਊਜ਼ਡ ਇਹ ਸਾਰੀ ਪ੍ਰੈਸ ਨੋਟ ਦੇ ਵਿੱਚ ਦਿੱਤੀਆਂ ਗਈਆਂ ਜਿਸ ਤਰ੍ਹਾਂ ਰਿਹਾਈਸ਼ ਉੱਛਰੇ ਇਹਨਾਂ ਦਾ ਏਜ ਬ੍ਰੈਕਟ ਕੀ ਹੈ ਇਹਨਾਂ ਦੀ ਪੈਰੈਂਟੇਜ ਕੀ ਹੈ ਸਾਰਾ ਉਹ ਇਹਦੇ ਵਿੱਚ ਦਿੱਤੀ ਹੋਈ ਇਨਫੋਰਮੇਸ਼ਨ ਆ ਕੰਮ ਕੀ ਕਰਦੇ ਆ ਅਸੀਂ ਆ ਪ੍ਰੈਸ ਨੋਟ ਦੇ ਵਿੱਚ ਹੈਗਾ ਸਰ ਕਿੰਨੇਵੇਂ ਨਿਕਲਦੇ ਹਿਸਟਰੀ ਦੇ ਰਿਕਾਰਡ ਦੇ ਵਿੱਚ ਇਹ ਇਹ ਜਿਹੜੇ ਇਨਸੀਡੈਂਟਸ ਦਰਮਿਆਨੀ ਰਾਤ ਕਰੀਬਨ 2 ਵਜੇ 3 ਵਜੇ ਦੇ ਇਨਸੀਡੈਂਟਸ ਹੈ ਤਿੰਨੇ ਜਿਹੜੇ ਹੈਗੇ ਇੱਕ ਇੱਥੇ ਰੇਲਵੇ ਸਟੇਸ਼ਨ ਦਾ ਉਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ ਇਹਨੂੰ ਜਿਹੜਾ ਕਾਲਜ ਦੇ ਬਾਹਰ ਲਿਖਿਆ ਸੀਗਾ ਸਰ ਨੌਜਵਾਨਾਂ ਨੂੰ ਕੀ ਫੀਲ ਕਰਨਾ ਚਾਹੋਗੇ ਕਿਉਂਕਿ ਇਹ ਜਸਟ ਇੱਕ ਫਸੇ ਲੱਗਦੇ ਅਕੋਰਡਿੰਗ ਤੁਹਾਡੇ ਵੀ ਤਾਂ ਸਾਡੀ ਵੀ ਸੋਚ ਦੇ ਮੁਤਾਬਕ ਇਹ ਸਰਫੇ ਕਿ ਪੈਸੇ ਕਰਕੇ ਜਾਂ ਕਿਸੇ ਗੱਲਾਂ ਕਰਕੇ ਫਸ ਗਿਰੇ ਨੌਜਵਾਨਾਂ ਨੂੰ ਕੀ ਫੀਲ ਕਰਨਾ ਚਾਹੋਗੇ ਛੋਟੀ ਉਮਰ ਦੇ ਨਹੀਂ ਨੌਜਵਾਨ ਕੋਮ ਜਿਹੜਾ ਹੈ ਬੜਾ ਮਤਲਬ ਸਮਾਰਟ ਹੈ ਤਾਂ ਇਹੋ ਜੀ ਗੱਲਾਂ ਦੇ ਵਿੱਚ ਕੁਝ ਕੁਛ ਸਾਡੇ ਮੁੰਡੇ ਆ ਜਾਂਦੇ ਹੈ ਜਿਸ ਤਰ੍ਹਾਂ ਮੈਂ ਬਰੀਬ ਵੀ ਕਰ ਰਹਾ ਸੀਗਾ कि पैसे दे लालच दे आई वाज इन अ ਕੋਲੋ ਇਹ ਕੰਮ ਕਰਾਇਆ ਗਿਆ ਬਾਕੀ ਇਹਨਾਂ ਨੂੰ ਨਾਲ ਦੇ ਨਾਲ ਇਹ ਅਲੱਗ-ਅਲੱਗ ਐਨਕ੍ਰਿਪਟਿਡ ਮੀਡੀਅਮਸ ਦੇ ਰਾਹੀਂ ਬ੍ਰੇਨ ਵਾਸ਼ ਵੀ ਕਰਦੇ ਹੈ ਉਸ ਤੋਂ ਬਾਅਦ ਪੈਸੇ ਦਾ ਲਾਲਚ ਵੀ ਦਿੰਦੇ ਇਹਨਾਂ ਨੂੰ ਤਿਆਰ ਕਰਦੇ ਹੈ ਇਹ ਕੰਮ ਕਰਨ ਲਈ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਹਦਾ ਨਤੀਜਾ ਕੀ ਹੋਣਾ ਹੈ ਬਟ ਫਿਰ ਵੀ ਸਾਡੀ ਕੁਝ-ਕੁਝ ਇਹੋ ਜੇ ਨੌਜਵਾਨ ਇਹ ਕੰਮ ਕਰਦੇ ਹੈ ਸੋ ਮੇਰੀ ਅਪੀਲ ਇਹੀ ਹੋਗੀ ਜਾ ਜਿਹੜੇ ਬਾਹਰ ਬਹਿ ਕੇ ਇਸ ਤਰ੍ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਤੁਹਾਡੇ ਕੋਲੋਂ ਕਰਾ ਰਹੇ ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹਰਜਾਨ ਆਇਆ ਜਿਹੜਾ ਨੁਕਸਾਨ ਹੈ ਉਹਨਾਂ ਬੰਦਿਆਂ ਦਾ ਹੀ ਹੁੰਦਾ ਹੈ ਜਿਹੜੇ ਗਰਾਊਂਡ ਤੇ ਇਹ ਕਰਦੇ ਆ ਸਰ ਇਹਨਾਂ ਨੇ ਹੋਰ ਵੀ ਕਿਤੇ ਇਤਾਂ ਦੇ ਕੰਮ ਨਹੀਂ ਨਹੀਂ ਫਿਲਹਾਲ ਇਹੀ ਜਿਹੜੇ ਤਿੰਨ ਇਨਸੀਡੈਂਟਸ ਹੈ ਇਹ ਇਹਨਾਂ ਨੇ ਕੀਤੇ ਸਰ ਇਹ ਕਲਿਸਤਾਨ ਦੇ ਨਾਰੇ ਤੇ ਲਿਖੇ ਆ ਪਰ ਜਿਹੜੀ ਹੁਣ ਇਨਵਿਸਟਿਗੇਸ਼ਨ ਇਹਦਾ ਵੀ ਸਭ ਨੇ ਕਿ ਕੋਈ ਕੋਈ ਇਹ ਸੀ ਇਹਨਾਂ ਦਾ ਪ੍ਰੈਂਕ ਨਹੀਂ ਤੁਸੀਂ ਦੇਖੋ ਨਾ ਇਹਨਾਂ ਨੇ ਪਹਿਲਾਂ ਇੱਕੋ ਹੀ ਰਾਤ ਦੋ ਇਨਸੀਡੈਂਟਸ ਕਰਤੇ ਉਦੋਂ ਤੱਕ ਨਹੀਂ ਫੜੇ ਗਏ ਸੀ ਇਹ ਇਹ 23 ਦੀ ਗੱਲ ਹੈ ਜਦੋਂ ਨਹੀਂ ਫੜੇ ਗਏ ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ ਇਹਨਾਂ ਨੂੰ ਟਾਈਮ ਮਿਲ ਗਿਆ ਇਹਨਾਂ ਨੇ 29 ਤਰੀਕ ਨੂੰ ਫਿਰ ਕਰਤਾ ਸੋ ਵੈਰੀ ਲਾਈਕਲੀ ਕਿ ਇਹਨਾਂ ਨੇ ਫਿਰ ਕਰਨੀ ਸੀਗੀ ਕੋਈ ਨਾ ਕੋਈ ਵਾਰਦਾਤ ਕਿਉਂਕਿ ਡਾਇਰੈਕਸ਼ਨਸ ਇਹਨਾਂ ਨੂੰ ਉਪਰੋਂ ਮਿਲ ਰਹੇ ਸੀਗੇ ਬਾਹਰੋਂ ਆ ਰਹੀ ਸੀਗੀਆਂ ਸੋ ਟਾਈਮਲੀ ਬਸਟ ਹੋ ਗਿਆ ਤਾਂ ਜਿਹੜਾ ਅੱਗੇ ਇਹ ਕਰ ਸਕਦੇ ਸੀਗੇ ਉਹ ਰੁਕ ਗਿਆ ਸਰ ਲੱਗਦਾ ਨਹੀਂ ਕਿ ਜਿਵੇਂ ਕਿਸੇ ਕਿਸੇ ਦੇ ਮਜ਼ਾ 14000 ਜਾਂ 7000 ਦੇ ਵਿੱਚ アドバイઝਨ ਕਰਦੇ ਮਾਈਟਵਾਸ਼ ਵੀ ਇਸ਼ੂ ਹੋ ਸਕਦਾ ਹੈ ਨਹੀਂ ਡੈਫੀਨਿਟਲੀ ਦੋਨੋਂ ਚੀਜ਼ਾਂ ਹੁੰਦੀਆਂ ਹਨ ਇੱਕ ਤਾਂ ਇਹਨਾਂ ਨੂੰ ਇੱਕ ਬੰਦੇ ਨੂੰ ਪਹਿਲਾਂ ਇਹ ਪ੍ਰੋਪਰ ਸਕਾਉਟਿੰਗ ਕਰਦੇ ਹੈ ਉਹਨੂੰ ਪਿਕਅਪ ਕਰਦੇ ਹੈ ਉਹ ਉਹਦਾ ਓਰੀਐਂਟੇਸ਼ਨ ਦੇਖਦੇ ਹੈ ਉਹਨੂੰ ਥੋੜਾ ਬ੍ਰੇਨਵਾਸ਼ ਕਰਦੇ ਹੈ ਫਿਰ ਨਾਲ ਦੇ ਨਾਲ ਪੈਸੇ ਦਾ ਆਦਾਨ-ਪ੍ਰਦਾਨ ਵੀ ਹੁੰਦਾ ਹੈ ਉਹਨਾਂ ਨੂੰ ਪੈਸੇ ਵੀ ਭੇਜਦੇ ਹਨ ਗ੍ਰਿਫਤਾਰੀ ਕਿੱਥੋਂ ਹੋਈ ਹੈ ਗ੍ਰਿਫਤਾਰੀ ਇਹਦੇ ਵਿੱਚ ਆਈ ਐਮ ਨਾਟ ਸ਼ੋਰ ਬਟ ਪ੍ਰੈਸ ਨੋਟ ਦੇ ਵਿੱਚ ਡੀਟੇਲਸ ਹੈਗੇ